ਭਾਵੇਂ ਕਿ ਪੰਜਾਬ ਦੇ ਵਿੱਚੋਂ ਰੋਜ਼ਾਨਾ ਕੋਈ ਨਾ ਕੋਈ ਕਤਲ ਦੀ ਖਬਰ ਸਾਹਮਣੇ ਆਉਂਦੀ ਹੈ, ਕਈ ਜਗ੍ਹਾ ਗੋਲੀਆਂ ਚੱਲ ਰਹੀਆਂ ਨੇ, ਪਰ ਪੁਲਿਸ ਵੀ ਲਗਾਤਾਰ ਉਹਨਾਂ ਮਾੜੇ ਅਨਸਰਾਂ ਨੂੰ ਜਾਂ ਫਿਰ ਕਾਤਲਾਂ ਨੂੰ ਫੜਨ ਦੇ ਵਿੱਚ ਕਾਮਯਾਬ ਹੁੰਦੀ ਹੈ। ਤੇ ਅੱਜ ਦਿਨ ਦਿਹਾੜੇ newchandigarh ਦੇ ਕਸਬਾ ਮੁੱਲਾਂਪੁਰ ਗਰੀਬਦਾਸ ਦੇ ਵਿੱਚ ਇੱਕ ਟੈਕਸੀ ਡਰਾਈਵਰ ਦੇ ਸਟੈਂਡ ਦੇ ਉੱਤੇ ਬੈਠੇ ਵਿਅਕਤੀ ਦੇ ਇੱਕ ਅਣਪਛਾਤੇ ਵਿਅਕਤੀ ਨੇ ਆਣ ਕੇ ਹਮਲਾ ਕਰ ਦਿੱਤਾ। ਦੱਸਿਆ ਜਾ ਰਿਹਾ ਕਿ ਉਹਦੇ ਤੇਜ਼ ਧਾਰ ਹਥਿਆਰ ਮਾਰਿਆ, ਜਿਸ ਤੋਂ ਬਾਅਦ ਉਹ ਗੰਭੀਰ ਜ਼ਖਮੀ ਹੋ ਗਿਆ। ਗੱਲਬਾਤ ਕਰਦੇ ਆ, ਉਸੇ ਜਗ੍ਹਾ ਅਸੀਂ ਪਹੁੰਚੇ ਹੋਏ ਹਾਂ। ਆ ਤੁਸੀਂ ਦੇਖੋ ਕਿ ਪੁਲਿਸ ਵੀ ਲਗਾਤਾਰ ਜਾਂਚ ਕਰ ਰਹੀ ਹੈ, ਪੁੱਛਗਿੱਛ ਵੀ ਕਰ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ, ਮੁੱਲਾਂਪੁਰ ਪੁਲਿਸ ਪਹੁੰਚੀ ਹੋਈ ਹੈ ਕਿ ਆਖਰ ਕਿਸ ਤਰੀਕੇ ਦੇ ਨਾਲ ਇਹ ਪੂਰੀ ਘਟਨਾ ਵਾਪਰੀ ਹੈ। ਪੂਰਾ ਤਫਤੀਸ਼ ਕੀਤੀ ਜਾ ਰਹੀ ਹੈ ਕਿ ਆਖਰ ਇਹ ਨੌਜਵਾਨ ਦੇ ਨਾਲ ਕੋਈ ਦੁਸ਼ਮਣੀ ਸੀ ਜਾਂ ਫਿਰ ਕਿਸ ਤਰੀਕੇ ਦੇ ਨਾਲ ਇਹ ਪੂਰਾ ਮਾਮਲਾ ਹੋਇਆ। ਸਾਡੇ ਨਾਲ ਇੱਥੇ ਟੈਕਸੀ ਡਰਾਈਵਰ ਨਾਲ ਨੇ, ਜਿਨ੍ਹਾਂ ਦੇ ਨਾਲ ਉਹ ਨੌਜਵਾਨ ਰਹਿੰਦਾ ਸੀ, ਤੇ ਗੱਲਬਾਤ ਕਰਦੇ ਹਾਂ। ਬਾਈ ਜੀ, ਇਹ ਟੈਕਸੀ ਸਟੈਂਡ ਤੁਹਾਡਾ ਹੀ ਆਪਣਾ?
ਹਾਂਜੀ ਹਾਂਜੀ, ਆਪਣਾ ਹੀ ਹੈ।
ਜਿਹੜਾ ਇਹ ਨੌਜਵਾਨ ਦੇ ਉੱਤੇ ਹਮਲਾ ਹੋਇਆ ਤੇਜ਼ਧਾਰ ਹਥਿਆਰ ਦੇ ਨਾਲ, ਦੱਸਿਆ ਜਾ ਰਿਹਾ ਕਿ ਉਸ ਦਾ ਚਾਕੂ ਮਾਰਿਆ ਗਿਆ ਜਾਂ ਕੋਈ ਹੋਰ ਹਥਿਆਰ ਮਾਰਿਆ ਗਿਆ, ਤਾਂ ਇਹ ਕਿੰਨੀ ਕੁ ਉਮਰ ਦਾ ਸੀ ਨੌਜਵਾਨ ਤੇ ਪੂਰੀ ਘਟਨਾ ਕੀ ਵਾਪਰੀ ਹੈ, ਥੋੜ੍ਹਾ ਦੱਸ ਦਿਓ।
ਜਿਹੜਾ ਮਾਰਨੇ ਵਾਲਾ ਮੁੰਡਾ ਜੀ, ਉਹ ਪਿੰਡ ਪੜੌਂਜੀਆਂ ਦਾ ਏ, ਉਰੇ ਮੇਰੇ ਕੋਲੇ ਆਉਂਦਾ ਤਾ। ਤੇ ਜਿਹੜਾ ਮਾਰਨੇ ਵਾਲਾ ਉਹਦਾ ਪਤਾ ਨਹੀਂ, ਸਰਦਾਰ ਮੁੰਡਾ ਆ ਜਿਹੜਾ, ਉਹਨੂੰ ਬੁਲਾ ਕੇ ਲੈ ਗਿਆ ਜੀ ਉਰੇ ਤੋਂ ਬੈਠੇ ਨੂੰ। ਕਹਿੰਦਾ ਕੋਈ ਗੱਲ ਕਰਨੀ, ਉੱਧਰ ਲੈ ਗਿਆ ਪਾਸੇ ਪਾਸੇ ਲਿਜਾ ਕੇ ਉਹਨੇ ਕਿਆ ਕਰਿਆ, 15 ਕੁ ਮਿੰਟ ਖੜੇ ਗੱਲ ਕਰੀ ਗਏ, ਅਸੀਂ ਵੀ ਬੇਗੌਰੀ ਕਰਤੀ ਗੱਲ ਦੀ। ਉਹਨੇ 15 ਮਿੰਟ ਬਾਅਦ ਉਧਰ ਦੇ ਢਿੱਡ ਫੜ ਕੇ ਹੀ ਆਇਆ ਆਪਣਾ, ਉਰੇ ਆ ਕੇ ਕਹਿੰਦਾ ਮੇਰਾ ਚਾਕੂ ਮਾਰ ਗਿਆ ਮੁੰਡਾ। ਉਹਨਾਂ ਦੀ
ਜਿਹੜੇ ਬੰਦੇ ਨੇ ਮਾਰਿਆ ਤੁਹਾਨੂੰ ਜਾਣਦਾ ਸੀ ਪਹਿਲਾਂ ਕਿ ਦੇਖਿਆ ਤੁਸੀਂ ਸਟੈਂਡ ਦੇ ਨਾਲ?
ਅਸੀਂ ਪਹਿਲਾਂ ਨਹੀਂ ਦੇਖਿਆ, ਉਹ ਮੁੰਡਾ ਸਰਦਾਰ ਤਾ, 20-21 ਸਾਲ ਦੀ ਉਮਰ ਹੋ ਗਈ ਉਹਦੀ।
ਕੌਣ ਕੌਣ ਮੌਜੂਦ ਸੀ ਤੁਸੀਂ ਇਸੇ ਮੌਕੇ ਤੇ?
ਇਹ ਤਿੰਨ ਹੀ।
ਇਹ ਤਿੰਨੇ ਸੀ। ਬਾਈ ਜੀ, ਜਦੋਂ ਗੱਲਬਾਤ ਕਰ ਰਿਹਾ ਸੀ ਉਸ ਵਿਅਕਤੀ ਦੇ ਨਾਲ ਤਾਂ ਕਿੰਨੀ ਕੁ ਮਿੰਟ ਗੱਲਬਾਤ ਹੁੰਦੀ ਰਹੀ ਤੇ ਕਿਸ ਤਰੀਕੇ ਨਾਲ ਗੱਲ ਹੋ ਰਹੀ ਸੀ? ਕੁਛ
15-20 ਮਿੰਟ ਗੱਲ ਕਰੀਏ।
ਆਰਾਮ ਨਾਲ ਖੜੇ ਤੇ।
15।
ਕੋਈ ਜਿਸ ਤਰ੍ਹਾਂ ਮਾਮਲਾ ਗੁੱਸੇ 'ਚ ਕਰਦਾ ਹੈ ਜਾਂ ਕੁਛ?
ਨਾਰਮਲ ਗੱਲ ਹੋ ਰਹੀ।
ਨਾਰਮਲ ਗੱਲ ਹੋ ਰਹੀ ਸੀ। ਤਾਂ ਪਹਿਲਾਂ ਕਦੇ ਉਸਨੇ ਤੁਹਾਡੇ ਕੋਲ ਜ਼ਿਕਰ ਕੀਤਾ ਹੋਵੇ ਕਿ ਮੇਰੀ ਦੁਸ਼ਮਣੀ ਕਿਸੇ ਨਾਲ ਕੁਛ?
ਕਦੇ ਵੀ ਨਹੀਂ।
ਕੋਈ ਗੱਲ ਨਹੀਂ ਹੋਈ ਹੈ। ਤਾਂ ਬਾਈ, ਇਹ ਘਟਨਾ ਦਿਨ ਦਿਹਾੜੇ ਵਾਪਰਨੀ, ਕਿੰਨੇ ਕੁ ਵਜੇ ਦੀ ਘਟਨਾ ਹੈ ਬਾਈ ਤੁਹਾਡੇ ਮੁਤਾਬਕ?
12:30 ਵਜੇ ਦੀ।
12:30 ਵਜੇ ਤੁਸੀਂ ਇੱਥੇ ਬੈਠੇ ਸੀ?
ਉਰੀ ਬੈਠੇ ਤੇ ਜੀ।
ਇੱਥੋਂ ਹੀ ਬੁਲਾ ਕੇ ਲੈ ਗਿਆ ਬੰਦਾ?
ਹਾਂਜੀ, ਬਿਲਕੁਲ।
ਤਾਂ ਕਿੰਨੀ ਕੁ ਦੂਰ ਜਾ ਕੇ ਤੁਹਾਡੇ ਤੋਂ ਜਿਸ ਤੇ ਪੁਲਿਸ ਵਾਲੇ ਖੜੇ ਹੋ ਸਾਹਮਣੇ ਹੋਈ ਘਟਨਾ?
ਬਸ ਜੀ ਬਸ, ਉਨੀ ਕੁ ਦੂਰ, ਹਾਂਜੀ, ਇੰਨੀ ਕੁ ਦੂਰ ਲੈ ਗਿਆ ਬੁਲਾ।
ਮਾਰਿਆ ਕਿੱਥੇ ਚਾਕੂ ਨੇ ਜਾਂ ਕੋਈ ਤੇਜ਼ ਹਥਿਆਰ ਕਿੱਥੇ ਮਾਰਿਆ?
ਬੱਖੀ 'ਚ।
ਬੱਖੀ 'ਚ ਮਾਰਿਆ।
ਹਾਂਜੀ।
ਤਾਂ ਕੀ ਹਾਲਤ ਹੈ ਉਹਨਾਂ ਦੀ?
ਉਹ ਤਾਂ ਡੈਥ ਹੋ ਗਈ ਜੀ ਬੰਦੇ ਦੀ, ਪੂਰਾ ਹੋ ਲਿਆ ਬੰਦਾ। ਹਾਂਜੀ, ਹਸਪਤਾਲ ਲੈ ਗਏ ਤੇ ਉੱਥੇ ਡੈਥ ਹੋ ਗਈ।
ਕਿੰਨੀ ਕੁ ਉਮਰ ਦਾ ਸੀ?
ਉਮਰ 40 ਸਾਲ, 40 ਸਾਲ, ਹਾਂਜੀ ਹਾਂਜੀ ਹਾਂਜੀ।
ਕੋਈ ਦੁਸ਼ਮਣੀ ਸੀ ਬਾਈ, ਕੋਈ ਗੱਲਬਾਤ ਹੁੰਦੀ?
ਨਹੀਂ ਨਹੀਂ ਭਾਜੀ, ਕੋਈ ਦੁਸ਼ਮਣੀ ਨਹੀਂ।
ਕੋਈ ਦੁਸ਼ਮਣੀ?
ਨਾ ਨਾ ਨਾ, ਕੁਛ ਨਹੀਂ।
ਬਿਨਾਂ ਦੁਸ਼ਮਣੀ ਤੋਂ ਆਣ ਕੇ ਮਾਰ ਗਿਆ?
ਬਿਲਕੁਲ ਬਿਲਕੁਲ, ਪਤਾ ਨਹੀਂ।
ਬਈ ਇਸ ਤਰ੍ਹਾਂ ਕਿਵੇਂ ਹੋ ਸਕਦਾ ਹੈ ਕਿ ਕਦੇ ਉਹਨਾਂ ਨੂੰ ਜਾਣਦਾ ਨਾ ਹੋਵੇ ਬੰਦਾ, ਬੇਪਛਾਣ ਆ ਕੇ ਇੰਨੇ ਮਿੰਟ ਗੱਲ ਵੀ ਕਰ ਰਿਹਾ, 15-20 ਮਿੰਟ?
ਉਹ ਤਾਂ ਜੀ ਹੁਣ ਉਸੀ ਨੂੰ ਪਤਾ ਹੋਊਗਾ ਜਾਂ ਜਿਹੜਾ ਮਾਰਨੇ ਵਾਲਾ ਉਹਨੂੰ ਪਤਾ ਹੋਊਗਾ। ਸਾਲੇ ਨਾਲ ਕੋਈ ਗੱਲ ਵੀ ਨਹੀਂ ਕਦੇ ਕਰੀ ਉਹਨੇ, ਕੋਈ ਲੜਾਈ ਝਗੜੇ ਵਾਲੀ ਕੋਈ ਨਹੀਂ ਕਰੀ। ਸ਼ੇਅਰ ਤਾਂ ਕਰਦਾ ਨਹੀਂ ਤਾਂ ਸਾਡੇ ਨਾਲ, ਨਾ ਲੜਦਾ ਤਾਂ ਉਹ ਕਿਸੇ ਨਾਲ ਦੇਖਿਆ ਅੱਜ ਤੱਕ। ਹਾਂਜੀ।
ਵਿਆਹਿਆ ਸੀ?
ਨਹੀਂ, ਵਿਆਹ ਨਹੀਂ ਤਾਂ, ਛੜਾ ਹੀ ਤਾਂ।
ਤੁਹਾਡੇ ਕੋਲ ਕਿਵੇਂ ਇੱਥੇ ਬੈਠਦਾ ਸੀ, ਗੱਡੀ ਗੁੱਡੀ ਚਲਾਉਂਦਾ ਸੀ ਕਿਵੇਂ?
ਉਹ ਬਸ ਯਾਰੀ ਦੋਸਤੀ, ਉਹ ਵਿਹਲਾ ਤਾਂ ਪਹਿਲਾਂ ਦੁਬਈ ਲਾ ਕੇ ਆਇਆ ਕੁਛ ਟਾਈਮ, ਹੁਣ ਘਰਾਂ ਉਹ ਇਕੱਲਾ ਹੈ ਤਾਂ ਛੜਾ ਹੀ ਤਾਂ ਨਾ, ਵਿਆਹ ਵਾ ਹੈ ਨਹੀਂ ਤਾਂ ਉਰੇ ਆ ਕੇ ਬਹਿ ਜਾਂਦਾ ਤਾਂ ਮੇਰੇ ਕੋਲ।
ਡੈਥ ਹੋ ਗਈ ਉਹਦੀ?
ਡੈਥ ਹੋ ਗਈ, ਹਾਂਜੀ।
ਕਿੱਥੇ ਲੈ ਗਏ ਤੁਸੀਂ, 16 ਪੀਜੀ?
ਲੈ ਗਏ ਅਸੀਂ, ਉਹ ਲੈ ਗਏ ਆਪਣੀ ਗੱਡੀ 'ਚ, 16 'ਚ ਲੈ ਗਏ ਤੇ ਉਹਨਾਂ ਨੇ ਕਹਿੰਦੇ ਡੈਥ ਹੋ ਗਈ ਇਹਦੀ।
ਪੁਲਿਸ ਜਾਂਚ ਕਰ ਰਹੀ ਹੈ ਹੁਣ?
ਲੱਗੇ ਹੋਈ ਹੈ, ਆਏ ਤੇ ਐਸਐਚਓ ਸਾਹਿਬ ਤੇ ਉਹ ਕਹਿੰਦੇ ਆ।
ਕੋਈ ਸ਼ੱਕ ਹੈ ਤੁਹਾਨੂੰ ਕਿਸੇ ਤੇ?
ਸ਼ੱਕ ਤਾਂ ਉਹਦੇ ਪਰਿਵਾਰ ਦੱਸੂਗਾ ਜੀ, ਪਿੱਛਾਂ ਭਾਈ ਨੂੰ ਪਤਾ ਹੋਊਗਾ ਜਾਂ ਉਹਨੂੰ ਆਪ ਨੂੰ ਪਤਾ। ਸਾਨੂੰ ਤਾਂ ਕਦੇ ਸ਼ੇਅਰ ਨਹੀਂ ਕਰੀ ਉਹਨਾਂ ਦੀ ਗੱਲ ਕਰੀ, ਹੈਨਾ।
ਠੀਕ ਹੈ, ਬਿਲਕੁਲ। ਦੇਖੋ ਕਿ ਇਹ ਟੈਕਸੀ ਸਟੈਂਡ ਹੈ ਜਿੱਥੇ ਕਿ ਉਹ ਨੌਜਵਾਨ ਰੋਜ਼ਾਨਾ ਬੈਠਦਾ ਸੀ। ਇਸ ਜਗ੍ਹਾ ਤੋਂ ਹੀ ਉਸ ਨੌਜਵਾਨ ਨੂੰ ਇਹ ਬੁਲਾ ਕੇ ਲੈ ਗਿਆ ਕੋਈ ਵਿਅਕਤੀ, ਜਿਸ ਤੋਂ ਬਾਅਦ ਜਾ ਕੇ ਉਸ ਜਗ੍ਹਾ, ਜਿਸ ਜਗ੍ਹਾ ਉੱਤੇ ਪੁਲਿਸ ਵਾਲੇ ਖੜੇ ਨੇ, ਇਨਕੁਆਇਰੀ ਕਰ ਰਹੇ ਨੇ, ਉਸ ਜਗ੍ਹਾ ਆ ਕੇ ਕਿਸੇ ਵਿਅਕਤੀ ਨੇ ਬੁਲਾਇਆ, ਉਸ ਤੋਂ ਬਾਅਦ ਜਾ ਕੇ ਕਤਲ ਕਰ ਦਿੱਤਾ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਮੁੱਲਾਂਪੁਰ ਗਰੀਬਦਾਸ ਤੋਂ, ਜਿੱਥੇ ਕਿ ਦਿਨ ਦਿਹਾੜੇ 12:30 ਵਜੇ ਦੀ ਘਟਨਾ ਦੱਸੀ ਜਾ ਰਹੀ ਹੈ। ਤਾਂ ਇਸ ਜਗ੍ਹਾ ਉੱਤੇ ਆਣ ਕੇ ਇੱਕ ਅਣਪਛਾਤੇ ਨੌਜਵਾਨ ਨੇ ਬੁਲਾਇਆ ਪਹਿਲਾਂ ਉਹ ਨੌਜਵਾਨ, ਉਸ ਤੋਂ ਬਾਅਦ ਜਾ ਕੇ ਗੱਲਬਾਤ ਕਰਦਾ ਰਿਹਾ, ਫਿਰ ਤੇਜ਼ ਧਾਰ ਹਥਿਆਰ ਦੇ ਨਾਲ ਉਹਦੇ ਉੱਤੇ ਹਮਲਾ ਕਰ ਦਿੱਤਾ। ਹਮਲਾ ਕਰਕੇ ਉਸ ਮੌਕੇ ਫਰਾਰ ਹੋ ਗਿਆ ਤੇ ਜ਼ਖਮੀ ਉਸ ਨੌਜਵਾਨ ਨੂੰ ਜਦੋਂ ਹਸਪਤਾਲ ਲਿਜਾਇਆ ਗਿਆ, ਹੁਣ ਇਸ ਇੱਥੇ ਕਹਿਣ ਦੇ ਮੁਤਾਬਕ ਦੱਸਿਆ ਜਾ ਰਿਹਾ ਕਿ ਉਸ ਨੌਜਵਾਨ ਦੀ ਮੌਤ ਹੋ ਗਈ ਹੈ। 40-45 ਸਾਲ ਦਾ ਨੌਜਵਾਨ ਦੱਸਿਆ ਜਾ ਰਿਹਾ, ਜੋ ਕਿ ਪਹਿਲਾਂ ਕੁਝ ਮਹੀਨੇ ਪਹਿਲਾਂ ਹੀ ਦੁਬਈ ਤੋਂ ਵਾਪਸ ਆਇਆ ਸੀ, ਜਿਸ ਤੋਂ ਬਾਅਦ ਇਹ ਜਗ੍ਹਾ ਉੱਤੇ ਆਣ ਕੇ ਆਪਣਾ ਕੋਈ ਹੋਰ ਕਾਰੋਬਾਰੀ ਤਲਾਸ਼ ਦੇ ਵਿੱਚ ਸੀ। ਪਰ ਹੁਣ ਪਰਿਵਾਰਕ ਮੈਂਬਰਾਂ ਨੂੰ ਲੈ ਕੇ ਪੁਲਿਸ, ਤੁਸੀਂ ਦੇਖੋ ਕਿ ਨਾਲ ਨਾਲ ਗੱਲਬਾਤ ਕਰ ਰਹੀ ਹੈ, ਬਿਆਨ ਦਰਜ ਕਰਵਾਏ ਜਾ ਰਹੇ ਨੇ ਕਿ ਆਖਰ ਉਹ ਕਾਤਲ ਕੌਣ ਹੈ ਜਿਸ ਨੇ ਇਸ ਜਗ੍ਹਾ ਉੱਤੇ ਆਣ ਕੇ ਹਮਲਾ ਕੀਤਾ ਹੈ। ਤੇ ਹੁਣ ਪੁਲਿਸ ਲਗਾਤਾਰ ਜਾਂਚ ਜੁਟੀ ਹੋਈ ਹੈ। ਪੁਲਿਸ ਇਸ ਜਗ੍ਹਾ ਉੱਤੇ ਕਾਫੀ ਟੀਮਾਂ ਪਹੁੰਚੀਆਂ ਨੇ, ਫੋਰੈਂਸਿਕ ਟੀਮਾਂ ਵੀ ਪਹੁੰਚਣ ਵਾਲੀਆਂ ਨੇ। ਤਾਂ ਇਸ ਦੇ ਵਿੱਚ ਹੁਣ ਕੀ ਖੁਲਾਸਾ ਹੁੰਦਾ ਕਿ ਕਿਸ ਦੇ ਨਾਲ ਦੁਸ਼ਮਣੀ ਸੀ, ਕੌਣ ਸੀ ਮਾਰਨ ਵਾਲਾ, ਕੁਝ ਹੀ ਦੇਰ ਦੇ ਵਿੱਚ ਪੁਲਿਸ ਇਸ ਪੂਰੇ ਮਾਮਲੇ ਦੇ ਵਿੱਚ ਵੱਡੇ ਖੁਲਾਸੇ ਕਰ ਸਕਦੀ ਹੈ। ਤੁਹਾਡੇ ਨਾਲ ਕੈਮਰਾਮੈਨ ਗੁਰਜੋਤ ਦੇ ਨਾਲ ਹਰਤੇਜ ਸਿੰਘ।